ਫਿਲਮ ਦੇ ਵਿੱਚ ਜਦੋਂ ਤੁਸੀਂ ਵੱਡੇ ਪਰਦੇ ਦੇ ਉੱਤੇ ਵੇਖਿਆ ਆਪਣੇ ਆਪ ਨੂੰ, ਸੋ ਕਿਸ ਤਰੀਕੇ ਦਾ ਲੱਗਾ? ਕਿਉਂਕਿ ਲੋਕ ਫਿਲਮ ਨੂੰ ਕਾਫੀ ਪਸੰਦ ਕਰ ਰਹੇ ਸੀ, ਹੂਟਿੰਗ ਹੋ ਰਹੀ ਸੀ, ਸੀਟੀਆਂ ਵੀ ਵੱਜ ਰਹੀਆਂ ਸੀ।
ਮੇਰਾ ਇੰਨਾ ਕੁ ਰਿਹਾ ਜੀ, ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਕਿ ਫਿਲਮ ਦੇ ਵਿੱਚ ਤੁਸੀਂ ਇੱਕ ਅਲੱਗ ਮੇਰਾ ਰਸ ਦੇਖੋਗੇ ਕਿ ਮੈਂ ਹੁਣ ਤੱਕ ਨਹੀਂ ਉਸ ਚੀਜ਼ ਕੀਤੀ ਸੀਗੀ। ਸੋ ਜਿਹੜਾ ਤੁਸੀਂ ਟ੍ਰੇਲਰ ਦੇ ਵਿੱਚ ਵੀ ਦੇਖੀਆਂ ਚੀਜ਼ਾਂ, ਸੋ ਮੇਰੇ ਵਾਸਤੇ ਗੁੱਡ ਐਕਸਪੀਰੀਅੰਸ ਸੀਗਾ ਕਿ ਕੁਝ ਅਲੱਗ ਚੀਜ਼ ਸੀ ਮੇਰੇ ਵਾਸਤੇ। ਉਹ ਆਡੀਅੰਸ ਨੂੰ ਅੱਛਾ ਲੱਗੂਗਾ, ਜਿੰਨੇ ਵੀ ਮੇਰੀ ਆਡੀਅੰਸ ਹੈਗੀ ਆ, ਸੋ ਜਿੰਨੇ ਵੀ ਸਰੋਤੇ ਪਿਆਰ ਦੇਣ ਵਾਲੇ ਨੇ, ਇੱਕ ਹਟ ਕੇ ਚੀਜ਼ ਮੈਂ ਕਰਨ ਦੀ ਕੋਸ਼ਿਸ਼ ਕੀਤੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ gangland ਫਿਲਮ ਦਾ ਹਾਲ ਹੀ ਦੇ ਵਿੱਚ ਪ੍ਰੀਮੀਅਰ ਹੋਇਆ। ਸੋ ਫਿਲਮ ਦੇ ਕਰੈਕਟਰ ਆਪਾਂ ਕਹਿ ਸਕਦੇ ਹਾਂ ਜੱਸਾ, ਯਾਨੀ ਕਿ Davy Grewal ਸਾਡੇ ਨਾਲ ਮੌਜੂਦ ਆ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤਾਂ ਫਿਲਮ ਦੇ ਲਈ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ।
Thank you, thank you so much.
Film ਦੇ ਵਿੱਚ ਜਦੋਂ ਤੁਸੀਂ ਵੱਡੇ ਪਰਦੇ ਦੇ ਉੱਤੇ ਵੇਖਿਆ ਆਪਣੇ ਆਪ ਨੂੰ, ਸੋ ਕਿਸ ਤਰੀਕੇ ਦਾ ਲੱਗਾ? ਕਿਉਂਕਿ ਲੋਕ ਫਿਲਮ ਨੂੰ ਕਾਫੀ ਪਸੰਦ ਕਰ ਰਹੇ ਸੀ, ਹੂਟਿੰਗ ਹੋ ਰਹੀ ਸੀ, ਸੀਟੀਆਂ ਵੀ ਵੱਜ ਰਹੀਆਂ ਸੀ।
ਮੇਰਾ ਇੰਨਾ ਕੁ ਰਿਹਾ ਜੀ, ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਕਿ ਫਿਲਮ ਦੇ ਵਿੱਚ ਤੁਸੀਂ ਇੱਕ ਅਲੱਗ ਮੇਰਾ ਰਸ ਦੇਖੋਗੇ ਕਿ ਮੈਂ ਹੁਣ ਤੱਕ ਨਹੀਂ ਉਸ ਚੀਜ਼ ਕੀਤੀ ਸੀਗੀ। ਸੋ ਜਿਹੜਾ ਤੁਸੀਂ ਟ੍ਰੇਲਰ ਦੇ ਵਿੱਚ ਵੀ ਦੇਖੀਆਂ ਚੀਜ਼ਾਂ, ਸੋ ਮੇਰੇ ਵਾਸਤੇ ਗੁੱਡ ਐਕਸਪੀਰੀਅੰਸ ਸੀਗਾ ਕਿ ਕੁਝ ਅਲੱਗ ਚੀਜ਼ ਸੀ ਮੇਰੇ ਵਾਸਤੇ। ਉਹ ਆਡੀਅੰਸ ਨੂੰ ਅੱਛਾ ਲੱਗੂਗਾ, ਜਿੰਨੇ ਵੀ ਮੇਰੀ ਆਡੀਅੰਸ ਹੈਗੀ ਆ, ਸੋ ਜਿੰਨੇ ਵੀ ਸਰੋਤੇ ਪਿਆਰ ਦੇਣ ਵਾਲੇ ਨੇ, ਇੱਕ ਹਟ ਕੇ ਚੀਜ਼ ਮੈਂ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਸੋ ਬਹੁਤ ਸਾਰੇ ਆਰਟਿਸਟ ਇਸ ਫਿਲਮ ਦੇ ਵਿੱਚ ਆਏ ਆ ਜਿਨ੍ਹਾਂ ਨੇ ਕੰਮ ਕੀਤਾ ਹੈ, ਚਾਹੇ ਉਹ ਸਿੱਪੀ ਗਿੱਲ ਹੈ, ਨਿਸ਼ਵਾਨ ਭੁੱਲਰ ਹੈ ਜਾਂ ਫਿਰ ਹਰਫ ਚੀਮਾ ਹੈ। ਸੋ ਤੁਸੀਂ ਨਿਸ਼ਵਾਨ ਦੇ ਨਾਲ ਜ਼ਿਆਦਾ ਨਜ਼ਰ ਆਏ ਹੋ ਸਕਰੀਨ ਦੇ ਉੱਤੇ, ਸੋ ਕਿਵੇਂ ਦਾ ਐਕਸਪੀਰੀਅੰਸ ਰਿਹਾ ਸੀਗਾ?
ਮੇਰਾ ਸਾਰੇ ਹੀ ਕਲਾਕਾਰਾਂ ਨਾਲ ਬਹੁਤ ਐਕਸਪੀਰੀਅੰਸ ਰਿਹਾ ਕਿ ਚਲੋ ਸੈੱਟ ਦੇ ਉੱਤੇ ਅਸੀਂ ਨਿਸ਼ਾਨ ਬਾਈ ਦੇ ਨਾਲ ਜ਼ਿਆਦਾ ਇੰਟਰੈਕਸ਼ਨ ਰਹੀ, ਬਟ ਜਦੋਂ ਪ੍ਰਮੋਸ਼ਨਸ ਕਰਦੇ ਸੀ ਜੀ ਇਹੀ, ਤਾਂ ਉਦੋਂ ਸਾਰੇ ਹੀ ਭਰਾਵਾਂ ਦੇ ਨਾਲ, ਵੱਡੇ ਬਾਈ ਨਾਲ, ਸਿੱਪੀ ਬਾਈ ਨਾਲ ਬਹੁਤ ਅੱਛਾ ਪਿਆਰ ਪਿਆ ਸਾਡਾ। ਅਮੀਕ ਬਾਈ ਚਲੋ ਅੱਜ ਨਹੀਂ ਆਏ, ਉਹਨਾਂ ਨੂੰ ਕੋਈ ਕੰਮ ਸੀਗਾ। ਉਹ ਸਾਰੇ ਹੀ ਭਰਾਵਾਂ ਵਾਂਗੂ ਹੀ ਵਿਚਰਦੇ ਆ ਜੀ, ਦੋਸਤਾਂ ਵਾਂਗੂ। ਹਾਂਜੀ।
ਅੱਛਾ, ਐਕਟਿੰਗ ਤੁਹਾਡਾ ਪਹਿਲਾ ਪ੍ਰੋਫੈਸ਼ਨ ਸੀਗਾ ਜਾਂ ਇਸ ਤੋਂ ਪਹਿਲਾਂ ਜਿਵੇਂ ਮੈਂ ਸੁਣਿਆ ਵੀ Advocate ਸੀਗੇ ਤੁਸੀਂ?
ਨਹੀਂ, ਮੈਂ ਪਹਿਲਾਂ Advocate ਸੀਗਾ ਜੀ, ਉਦੋਂ ਬਾਅਦ ਮੈਂ ਥੀਏਟਰ ਸਟਾਰਟ ਕੀਤਾ।
ਕਿਵੇਂ ਇੱਧਰ ਆਉਣ ਦਾ ਕਿਵੇਂ ਦਾ ਬਣਿਆ ਸਬੱਬ, ਕਿਵੇਂ ਬਣਿਆ?
ਮੈਂ ਜੀ ਬਸ ਕਹਿੰਦੇ ਹੁੰਦੇ ਸੀ ਛੋਟੇ ਹੁੰਦੇ ਕਿ ਹਾਂ ਵੀ ਸਕੂਲ ਟਾਈਮ ਦੇ ਉੱਤੇ ਮੈਨੂੰ ਕਹਿ ਦਿੰਦੇ ਹੁੰਦੇ ਸੀਗੇ ਕਿ ਯਾਰ ਤੂੰ ਐਕਟਿੰਗ ਉਕਟਿੰਗ ਕਰ, ਕਿਉਂਕਿ ਤੁਹਾਨੂੰ ਪਤਾ ਆਪਣੀ ਸੁਸਾਇਟੀ ਦੇ ਵਿੱਚ ਗਾਈਡੈਂਸ ਨਹੀਂ ਹੈਗੀ ਜ਼ਿਆਦਾ। ਸੋ ਹੌਲੀ ਹੌਲੀ ਕਰਦੇ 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 ਜਦੋਂ ਥੋੜ੍ਹੇ ਰਾਹ ਬਣੇ ਤਾਂ ਸਾਨੂੰ ਪਤਾ ਲੱਗਿਆ ਤੇ ਉਸੇ ਮੈਂ 2015 ਚ ਥੀਏਟਰ ਸਟਾਰਟ ਕੀਤਾ ਸੀਗਾ ਜੀ। ਸੋ ਹਾਂਜੀ, ਮੈਂ ਥੀਏਟਰ ਕੀਤਾ ਪੰਜਾਬੀ ਭਵਨ ਲੁਧਿਆਣਾ ਵਿਖੇ ਜੀ। ਰੰਗਮੰਚ ਰੰਗਨਗਰੀ ਦੀ ਸਾਡੀ ਟੀਮ ਹੈ ਤੇ ਉਹ ਥੀਏਟਰ ਕਰਦੇ ਨੇ, ਨਾਲੇ ਫ੍ਰੀ ਥੀਏਟਰ ਸਿਖਾਉਂਦੇ ਨੇ ਬੱਚਿਆਂ ਨੂੰ, ਤੇ ਉਹਨਾਂ ਤੋਂ ਅਸੀਂ ਥੀਏਟਰ ਸਿੱਖਿਆ।
ਕਿ ਤੁਸੀਂ ਤਾਂ Bollywood ਦੀ ਫਿਲਮਾਂ 'ਚ ਵੀ ਨਜ਼ਰ ਆਏ ਹੋ, ਕੈਟ ਵੈਬ ਸੀਰੀਜ਼ ਜਾਂ ਐਨੀਮਲ ਦੇ ਵਿੱਚ ਆਏ, ਸੋ ਕਿਵੇਂ ਦਾ ਲੱਗਦਾ ਵੀ ਆਪਾਂ ਪੰਜਾਬੀ ਸਿਨੇਮਾ ਵੀ ਉਹਨਾਂ ਵਾਂਗ ਹੀ ਸਾਡਾ ਜੋ ਗਰੋ ਕਰ ਰਿਹਾ ਤੇ Bollywood ਦੇ ਵਿੱਚ ਤੁਸੀਂ Ranbir kapoor ਦੇ ਨਾਲ ਜਾਂ ਫਿਰ ਰਣਦੀਪ ਹੁੱਡਾ ਦੇ ਨਾਲ ਵੀ ਕੰਮ ਕਰ ਚੁੱਕੇ ਹੋ?
ਮੈਮ, ਦੇਖੋ ਜੀ, ਵੱਡੇ ਕਲਾਕਾਰ ਤੋਂ ਮੈਂ ਹਮੇਸ਼ਾ ਗੱਲ ਕਰਦਾ, ਹੁਣ ਸਿੱਪੀ ਬਾਈ ਹੋਣੀ ਨੇ, ਨਿਸ਼ਾਨ ਬਾਈ ਹੋਣੀ ਨੇ, ਠੀਕ ਹੈ ਜੀ, ਵੱਡਾ ਗਰੇਵਾਲ ਬਾਈ ਹੋ ਗਿਆ ਹਨਾ, Ranbir Kapoor ਸਰ ਹੋ ਗਏ, ਅਨਿਲ ਕਪੂਰ ਸਰ ਹੋ ਗਏ। ਹੁਣ ਮੇਰੇ ਵਾਸਤੇ ਜਦੋਂ ਅਸੀਂ ਬਹੁਤ ਲੇਟ ਸਟਾਰਟ ਕੀਤਾ ਹੈ ਨਾ ਜੀ, ਸੋ ਇਹ ਬਹੁਤ ਸੀਨੀਅਰ ਆਰਟਿਸਟ ਨੇ ਮੇਰੇ ਤੋਂ। ਮੇਰਾ ਤਾਂ ਹਮੇਸ਼ਾ ਇਹ ਰਹਿੰਦਾ ਕਿ ਤੁਸੀਂ ਬੀਇੰਗ ਐਨ ਸਟਾਰਟਿੰਗ, ਮਤਲਬ ਮੇਰੀ ਸਟਾਰਟਿੰਗ ਹੀ ਹੈ, ਸੋ ਅਸੀਂ ਇਹਨਾਂ ਤੋਂ ਸਿੱਖਦੇ ਹਾਂ ਹਨਾ ਜੀ, ਕਈ ਚੀਜ਼ਾਂ, ਮਤਲਬ ਕਿ ਹਾਂ ਵੀ ਕਿ ਕਿਹੜੀ ਕਿਹੜੀ ਚੀਜ਼ ਦੇ ਵਰਕ ਕਰਨ ਦੀ ਲੋੜ ਹੈਗੀ ਆ। ਸੋ ਮੇਰਾ ਤਾਂ ਇਹੀ ਰਹਿੰਦਾ ਜੀ ਕਿ ਮੈਂ ਜਿੰਨਾ ਸਿੱਖ ਸਕਾਂ ਤੇ ਜਿੰਨਾ ਆਪਣੀ ਆਡੀਅੰਸ ਨੂੰ ਪਿਆਰ ਦੇ ਸਕਾਂ ਤੇ ਉਹਨਾਂ ਦਾ ਲੈ ਸਕਾਂ ਜੀ।
ਜੀ, ਇੱਕ ਵਾਰ ਫਿਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਫਿਲਮ ਦੇ ਲਈ। So thank you so much ਕੱਲ।
Thank you ਜੀ, thank you so much.